ਖੇਤੀਬਾੜੀ ਸੰਦ ਵਿਕਾਊ ਆ ਜੀ, 7-8, ਵੀਡੀਓ ਨੂੰ ਸਾਰੀ ਨੂੰ ਦੇਖ ਲਿਓ।
ਕੱਲੀ ਕੱਲੀ ਗੱਲ ਸੁਣ ਲਿਓ ਤੇ ਵੀਡੀਓ ਪੂਰੀ ਦੇਖ ਲਿਓ ਜਿਹਨੇ 911 ਖਰੀਦਣ ਦਾ ਚਾਹਵਾਨ ਆ। ਪੂਰਾ ਸਾਫ਼ ਆ। ਮੂਹਰਲਾ ਰਿਮ ਤੇ ਮੂਹਰਲੇ ਟਾਇਰ ਹੈਗੇ 45-50%, ਪੂਰਾ ਸਾਰੇ ਹਾਰਨ ਵਗੈਰਾ ਲੱਗੇ, ਸਾਰਾ ਓਰੀਜਨਲ ਆ ਟਰੈਕਟਰ। ਸੋ ਹੈਗੀ ਆ, ਸੋ ਥੋੜੀ ਜਿਹੀ ਉਦਾਸ ਆ ਰੰਗ 'ਚ ਆ। ਬੈਟਰੀ ਬਕਸਾ ਕੋਈ ਨਹੀਂ ਗਲਿਆ, ਟੈਂਕੀ ਤੇ ਮਾੜੇ ਮੋਟੇ ਸਕ੍ਰੈਚ ਹੈਗੇ ਆ। ਆ ਮੂਹਰਲਾ ਰਿਮ ਕਿਤੋਂ ਨਹੀਂ ਗਲਿਆ ਕੋਈ, ਸਾਰਾ ਦਿਖਾਉਣਾ ਟਰੈਕਟਰ। ਆ ਮਗਰਲਾ ਰਿਮ ਕਿਤੋਂ ਨਹੀਂ ਗਲਿਆ, ਮਡਗਾੜ ਦਿਖਾਉਣਾ, ਕੋਈ ਮਡਗਾੜ ਨਹੀਂ ਗਲਿਆ ਕਿਤੋਂ। ਦੋਨੇ ਮਡਗਾੜ ਦੇਖ ਲਓ, ਚੈੱਕ ਕਰ ਲਓ। ਹੁੱਕ ਹੈਗੀ ਹੈ, ਜਨਰੇਟਰ ਚਲਾਇਆ ਸੀ, ਲਾਹੀ ਪਈ ਆ। ਮਡਗਾੜ ਵਗੈਰਾ ਕਿਤੋਂ ਨਹੀਂ ਗਲੇ, ਸਾਰਾ ਟਰੈਕਟਰ ਓਰੀਜਨਲ ਆ। ਮਡਗਾੜਾਂ ਤੇ ਮਾੜੀ ਜੀ ਆਹ ਥੱਲੇ ਜੇ ਇੱਥੇ ਟਚਿੰਗ ਮਾੜੀ ਮੋਟੀ ਹੋਈ ਵੀ ਆ ਪੁਰਾਣੀ ਪਹਿਲਾਂ ਕਿਤੇ ਲੱਗਦਾ ਆਹ ਨਾ, ਮਾੜੀ ਮੋਟੀ ਮਡਗਾੜਾਂ ਤੇ ਇੱਥੇ ਜੇ ਟਚਿੰਗ ਹੋਈ ਆ, ਹੋਰ ਕਿਤੇ ਨਹੀਂ। ਆ ਇੱਧਰਲਾ ਰਿਮ ਆ ਗਿਆ ਵੱਡਾ, ਕਿਤੋਂ ਨਹੀਂ ਗਲਿਆ ਫਲਿਆ। ਮੂਹਰੇ ਮਗਰਾੜ ਦੇਖ ਲਓ, ਸੀਟ ਕੋਲੋਂ, ਇੱਧਰਲਾ ਸਾਈਡ ਟੈਂਕੀ, ਗੇਜਾਂ ਆ, ਟੈਂਕੀ ਇੱਧਰਲੀ ਸਾਈਡ ਆ, ਇੰਜਨ ਪੰਪ ਕੋਲੋਂ ਸਾਰਾ। ਤੇ ਇੱਕ ਤੁਹਾਨੂੰ ਗੱਲ ਦੱਸ ਦਈਏ, ਗੇਅਰ ਹਿੱਸੇ ਦੀ ਇੰਨੀ ਫੁੱਲ ਗਾਰੰਟੀ ਆ, ਭੋਰਾ ਵੀ ਆਵਾਜ਼ ਕਰ ਜੇ ਗਾਰੰਟੀ ਆ। 65 ਬਾਈ ਦਾ ਸਮਾਨ ਪਾਇਆ ਕਿਤੇ, ਜਮਾਂ ਨਵਾਂ ਸੀਐਲ ਪਿਆ ਵਾ, ਜਮਾਂ ਨਵਾਂ, ਚੈੱਕ ਕਰ ਲਿਓ ਆ ਕੇ, ਸੀਐਲ ਬਿਲਕੁਲ ਨਵਾਂ ਪਿਆ। ਆ ਮੂਹਰਲਾ ਰਿਮ ਇੱਧਰਲਾ ਆ ਗਿਆ, ਸਾਰਾ ਸਾਫ ਆ, ਬਾਡੀ ਲਾਈਨ, ਰੇਡੀਏਟਰ ਵਗੈਰਾ ਕਿਤੋਂ ਟਾਂਕਾ ਨਹੀਂ, ਕਿਤੋਂ ਗਲਿਆ ਨਹੀਂ, ਸਾਰਾ ਸਾਫ ਆ। ਇੰਜਣ ਦੀ ਫੁੱਲ ਗਾਰੰਟੀ ਆ, ਇੰਜਣ 5 ਤੇ ਪ੍ਰੈਸ਼ਰ ਰੱਖਦਾ ਬਾਈ ਜੀ। ਮਗਰਲੇ ਟਾਇਰ ਹੈਗੇ ਆਗੇ 35-40 ਪੈਸੇ, ਇੰਜਣ ਦਾ ਪ੍ਰੈਸ਼ਰ 5 ਤੇ ਆ, ਜੇ ਭੋਰਾ ਵੀ ਘਟਾ ਜੇ ਤਾਂ ਗਾਰੰਟੀ ਆ ਆਪਣੀ। ਕੋਈ ਬਲੋ ਦਿਖਾ ਜੇ, ਕੋਈ ਭਾਫ ਦਿਖਾ ਜੇ, ਗਾਰੰਟੀ ਆ। ਸਟਾਰਟ ਕਰਕੇ ਵੀ ਦਿਖਾਉਣੇ ਤੁਹਾਨੂੰ।
ਬਾਈ ਜੀ, ਕੱਲੀ ਕੱਲੀ ਚੀਜ਼ ਦੀ ਸਿਫਤ ਕਰਨ ਵਾਲੀ ਹੈ ਟਰੈਕਟਰ ਦੀ। 1998 ਮਾਡਲ ਆ, ਹਜੇ ਤੀਕਰ ਨਾ ਚੈਨ ਵਾਲੀ ਮਸ਼ੀਨ ਤੇ ਨਾ ਤੂੜੀ ਵਾਲੀ ਮਸ਼ੀਨ ਤੇ ਚੱਲਿਆ ਨਹੀਂ, ਇਹ ਗੱਲ ਦੀ ਗਾਰੰਟੀ ਆ। ਤੇ ਸਟਾਰਟ ਕਰਕੇ ਦਿਖਾਉਣੇ ਤੁਹਾਨੂੰ। ਲੈ ਠੰਡਾ ਖੜਾ ਪੂਰਾ, ਬੱਗਾ ਧੂੰਆਂ ਦਿਖਾ ਜੇ, ਭਾਫ ਬਲੂ ਦਿਖਾ ਜੇ, ਗਾਰੰਟੀ ਆ। ਪ੍ਰੈਸ਼ਰ ਘਟਾ ਜੇ, ਗਾਰੰਟੀ ਆ। ਏਸਾ ਆਵਾਜ਼ ਕਰੇ, ਗਾਰੰਟੀ ਆ। ਬ੍ਰੇਕਾਂ ਦਾ ਕੰਮ ਨਵਾਂ ਹੋਇਆ, ਜਮਾਂ ਨਵਾਂ ਕੰਮ ਹੋਇਆ, ਬ੍ਰੇਕ ਹੈ ਮਾੜੇ ਜਿਹੇ ਨਾਲ ਲੱਗਦੇ ਆ। ਤੇ ਸਾਦਾ ਟਰੈਕਟਰ ਆ ਇਹ, ਸਾਦਾ 911, ਤੇ ਪਾਵਰ ਸਟੀਅਰਿੰਗ ਵਾਂਗੂ ਇਹਦੀ ਕਟਾਈ ਆ। ਜੇ ਇਹ ਗੱਲਾਂ ਨਾ ਹੋਣ ਤਾਂ ਫਿਟੇ ਮੂੰਹ ਕਹਿ ਦਿਓ, ਗਾਰੰਟੀ ਹੈ ਇਹ ਗੱਲਾਂ ਦੀ। ਕੱਲੀ ਕੱਲੀ ਚੀਜ਼ ਦਾ ਬਸ ਸਿਫਤ ਹੀ ਕਰਨ ਵਾਲੀ ਆ ਹਰਿਆ, ਕੱਲੀ ਕੱਲੀ ਚੀਜ਼ ਦੀ। ਜਿੰਨੀ ਸਿਫਤ ਕਰਗੇ ਉਨੀ ਥੋੜ੍ਹੀ ਆ। ਕੋਈ ਗੇਰਾਂ ਗੂਰਾਂ 'ਚ ਢਿੱਲ ਨਹੀਂ। ਲਓ ਜੀ, ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਮੈਂ। ਬਿਲਕੁਲ ਠੰਡਾ ਟਰੈਕਟਰ ਆ, ਬਿਲਕੁਲ ਠੰਡ 'ਚ ਖੜਾ ਕਈ ਦਿਨਾਂ ਦਾ। ਲਓ, ਭੋਰਾ ਵੀ ਬੱਗਾ ਧੂੰਆਂ ਦਿਖਾ ਜੇ, ਗਾਰੰਟੀ ਆ ਬਾਈ। ਤੇ ਪ੍ਰੈਸ਼ਰ ਦੇਖ ਲਾ, 5 ਤੇ ਆ, ਇੱਥੋਂ ਪ੍ਰੈਸ਼ਰ ਘਟਾ ਜੇ, ਗਾਰੰਟੀ ਆ ਫੁੱਲ। ਗਰਮ ਹੋ ਜੇ ਟਰੈਕਟਰ, ਪ੍ਰੈਸ਼ਰ ਘਟਾ ਜੇ, ਬਲੋ ਦਿਖਾ ਜੇ, ਫੁੱਲ ਗਾਰੰਟੀ ਆ। ਭੋਰਾ ਬੱਗਾ ਧੂੰਆਂ, ਠੰਡਾ ਠੁੰਡਾ ਨਾ ਭੋਰਾ ਵੀ ਨਹੀਂ, ਜਮਾ ਸਲੋ ਤੇ ਚੱਲੀ ਜਾਊ, ਪਰ ਧੂੰਆਂ ਭੋਰਾ ਨਹੀਂ। ਬਿਲਕੁਲ ਚੋਕ ਤੇ ਚੱਲੀ ਜਾਊ। ਲੈ ਕੱਲੀ ਕੱਲੀ ਸਟ੍ਰੋਕ ਬੰਦਾ ਭਾਵੇਂ ਗਿਣੀ ਜਾਵੇ, ਜਮਾ ਚੋਕ ਤੇ। ਆਵਾਜ਼ ਸੁਣ ਲਓ। ਕੁੱਲ ਚੀਜ਼ ਦੀ ਗਾਰੰਟੀ ਹੈ ਬਾਈ ਜੀ, ਕੁੱਲ ਚੀਜ਼ ਦੀ। ਪੀਟਕੋ ਤੇ ਨਹੀਂ ਚੱਲਿਆ ਇਹਦੇ ਕੋਈ ਮਸ਼ੀਨ ਮਸਾਨ ਵਗੈਰਾ ਕੁਛ ਨਹੀਂ ਚੱਲਿਆ।
ਅੱਗੇ ਜੀ ਆਪਣੇ ਕੋਲੇ Sonalika 750 tractor ਆ, 2016 ਮਾਡਲ ਆ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਵੀਰਾਂ ਨੇ ਹਜੇ ਟਾਇਰ ਪਾਉਣੇ ਆ, ਹੋ ਸਕਦਾ ਨਵੇਂ ਟਾਇਰਾਂ ਦੇ ਵਿੱਚ ਤੁਹਾਨੂੰ ਇਹ ਟਰੈਕਟਰ ਮਿਲ ਜੇ ਆਉਣ ਵਾਲੇ ਦਿਨਾਂ ਦੇ ਵਿੱਚ। ਹਜੇ ਵੀਰਾਂ ਨੇ ਟਾਇਰ ਨਹੀਂ ਟਰੈਕਟਰ ਦੇ ਪਾਏ ਜੀ। ਤੇ ਰੇਟ ਇਹਦਾ 3,60,000 ਰੁਪਈਆ। ਨੰਬਰ Punjab ਆ, ਪਿੰਡ ਦੋਦੇ ਖੜਾ ਹੈ ਟਰੈਕਟਰ। ਤੇ ਜੇ ਕਿਸੇ ਵੀਰ ਭਰਾ ਨੇ ਇਹ ਟਰੈਕਟਰ ਖਰੀਦਣਾ ਹੋਵੇ ਤਾਂ ਨੰਬਰ ਤੁਹਾਨੂੰ ਦੇ ਦਿੰਦੇ ਆ ਜੀ, 9417148607 ਨੰਬਰ Punjab ਆ, 16 ਮਾਡਲ ਆ ਜੀ। ਟਾਇਰ ਪਿਛਲੇ ਘਸੇ ਆ 30-35 ਪੈਸੇ। ਇੰਜਨ ਗੇਅਰ ਦਾ ਚੰਗਾ ਟਰੈਕਟਰ, Punjab ਨੰਬਰ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਬਿਲਕੁਲ ਟੌਪ ਮਾਡਲ ਆ ਜੀ। ਰੇਟ 3,60,000 ਰੁਪਈਆ, 2016 ਮਾਡਲ 750 HDM tractor ਆ ਜੀ, ਜਿਹਦੀ ਕਿ ਮਾਰਕੀਟ ਬਹੁਤ ਜ਼ਿਆਦਾ ਹੈ HDM model ਦੀ। 16 ਮਾਡਲ ਟਰੈਕਟਰ ਆ, ਪਿੰਡ ਦੋਦੇ ਇਹ ਟਰੈਕਟਰ ਖੜਾ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਪੈ ਜਾਂਦਾ ਗਾ ਜੀ। ਬਠਿੰਡਾ ਮੁਕਤਸਰ ਰੋਡ ਤੇ ਆ ਪਿੰਡ ਦੋਦਾ। ਦੋਦਾ ਪਿੰਡ ਦੇ ਵਿੱਚ ਰੈਂਕੂ ਵੀਰ ਕੋਲੇ ਟਰੈਕਟਰ ਆ ਜੀ। 9417148607 ਇਸ ਨੰਬਰ ਤੇ ਫੋਨ ਕਰਕੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਹੀ ਸੋਹਣਾ ਚੰਗਾ ਟਰੈਕਟਰ, ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਇੰਜਨ ਗੇਅਰ ਦਾ ਚੰਗਾ ਜੀ, ਇਕੱਲੇ ਟਾਇਰ ਘਸੇ ਆ। ਵੀਰਾਂ ਨੇ ਹਜੇ ਟਾਇਰ ਪਾਉਣੇ ਆ, ਬਾਕੀ ਫੋਨ ਕਰਕੇ ਤੁਸੀਂ ਪੁੱਛ ਲਿਓ ਭਰਾਵੋ ਵੀ ਟਾਇਰ ਨਵੇਂ ਆ ਜਾਂ ਪੁਰਾਣੇ ਹੀ ਆ। ਪੁਰਾਣੇ ਟਾਇਰਾਂ ਦੇ ਰੇਟ ਆ ਜੀ ਟਰੈਕਟਰ ਦਾ 3,60,000 ਰੁਪਈਆ, ਜਦੋਂ ਟਾਇਰ ਪੈ ਗਏ ਉਦੋਂ ਰੇਟ ਵੱਧ ਜੂਗਾ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸ਼ੋਅ ਲਾ ਕੇ ਰੱਖੀ ਹੋਈ ਸੀਗੀ, ਵਧੀਆ ਸਾਫ਼ ਹਾਲਤ ਦੇ ਵਿੱਚ ਸ਼ੋਅ ਆ। ਪਿੱਛੋਂ ਲਿੰਕਾਂ ਦਾ, ਹੁੱਕ ਵਗੈਰਾ ਦਾ ਵਧੀਆ ਸਾਫ਼ ਆ ਜੀ, ਕੋਈ ਸਟੱਡ ਨਹੀਂ ਲੱਗੇ ਹੋਏ। ਅੱਗੇ ਜੀ sawraj 744 FE ਆ ਟਰੈਕਟਰ, 8 ਮਾਡਲ, ਚੰਗੇ ਟਾਇਰਾਂ ਦੇ ਵੀ ਪੱਕੇ ਟਾਇਰ ਆ ਪੋਲੋ ਕੰਪਨੀ ਦੇ। ਏਰੀਆ ਭਦੌੜ ਕੋਲੇ ਵੀਰਾਂ ਦਾ ਪਿੰਡ ਆ ਜੀ ਦੀਨਾ, ਦੀਨਾ ਕਾਂਗੜ। ਰੇਟ 2,55,000 ਰੁਪਈਆ। ਨੰਬਰ ਵੀਰਾਂ ਦਾ ਨੋਟ ਕਰ ਲਓ, 98781 82736, 98781 8242736, ਸੌਰੀ ਵੀਰੋ, 98781 42736। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। 8 ਮਾਡਲ sawraj 744, ਰੇਟ 2,55,000 ਰੁਪਏ। ਇੰਜਨ ਗੇਅਰ ਦਾ ਟਰੈਕਟਰ ਚੰਗਾ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਪਿੰਡ ਦੀਨਾ ਕਾਂਗੜ ਭਦੌੜ ਦੇ ਕੋਲੇ, ਇਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਟਰੈਕਟਰ ਵਿਕਾਊ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਚੰਗੇ ਟਾਇਰਾਂ ਦੇ ਵਿੱਚ। ਅੱਗੇ ਜੀ ਆਪਣੇ ਕੋਲੇ ਤੂੜੀ ਵਾਲਾ ਨਿਊ ਵਿਸ਼ਵਕਰਮਾ ਦਾ ਰੀਪਰ ਤੇ ਇੱਕ ਵੀਰੇ ਕੋਲੇ ਹੈਗਾ ਜੀ Sonalika tractor. ਇਹ ਦੋਨੇ ਇੱਕੋ ਹੀ ਘਰੋਂ ਵਿਕਾਊ ਆ।
ਤੂੜੀ ਵਾਲੀ ਮਸ਼ੀਨ ਆ ਜੀ, 23 ਮਾਡਲ, ਰੇਟ 2,40,000 ਰੁਪਈਆ ਤੇ ਟਰੈਕਟਰ ਆ ਜੀ 9 ਮਾਡਲ, 2,80,000 ਰੁਪਈਏ ਦੇ ਵਿੱਚ। ਬਾਕੀ ਮੌਕੇ ਤੇ ਰੇਟ ਲੈਸ ਹੋ ਜਾਂਦਾ, ਕੋਈ ਪੱਕਾ ਰੇਟ ਨਹੀਂ ਹੁੰਦਾ ਭਰਾਵੋ। ਰੇਟ ਦੇਖ ਕੇ ਨਾ ਭੱਜਿਆ ਕਰੋ, ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 99887 10732, 99887 10732। ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ Sonalika 750 DI tractor ਬਾਰੇ ਤੇ ਤੂੜੀ ਰੀਪਰ ਬਾਰੇ ਜਾਣਕਾਰੀ ਲੈ ਸਕਦੇ ਹੋ। ਦੋਵੇਂ ਸੰਦ ਇੱਕੋ ਘਰੇ ਇੱਕੋ ਵੀਰ ਦੇ ਵਿਕਾਊ ਆ ਜੀ। ਬਹੁਤ ਵਧੀਆ ਟਰੈਕਟਰ ਵੀ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਤੇ ਮਸ਼ੀਨ ਦੀ ਕੰਡੀਸ਼ਨ ਸਾਫ਼ ਆ, ਬਿਲਕੁਲ ਨਵੀਂ ਮਸ਼ੀਨ ਆ, 23 ਮਾਡਲ। ਕੰਡੀਸ਼ਨ ਦੋਨੇ ਸੰਦਾਂ ਦੀ ਤੁਹਾਡੇ ਸਾਹਮਣੇ ਹੈ ਜੀ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਵੀ ਸਾਫ਼ ਪਿਆ ਗਾ। 9 ਮਾਡਲ ਟਰੈਕਟਰ ਹੈ ਜੀ, ਸਿੰਪਲ ਸਟੀਅਰਿੰਗ ਦੇ ਵਿੱਚ, ਰੇਟ 2,80,000 ਰੁਪਈਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜਿਹੜਾ ਵੀਰ ਭਰਾ ਵੀਡੀਓ ਦੇਖ ਕੇ ਜਾਊਗਾ ਜੀ। 2,80,000 ਰੁਪਈਏ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾਗਾ। ਤੇ ਸਾਫ਼ ਹਾਲਤ ਦੇ ਵਿੱਚ ਇਹ ਦੋਨੇ ਸੰਦ ਇੱਕੋ ਵੀਰ ਦੇ ਵਿਕਾਊ ਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੱਕੇ ਕੰਪਨੀ ਦਾ ਟਾਇਰ ਆ ਜੀ। ਅੱਗੇ ਗੱਲ ਕਰਦੇ ਹਾਂ ਜੀ, mahindra 585 ਟਰੈਕਟਰ ਆ, 99 ਮਾਡਲ ਆ ਜੀ, ਰੇਟ 2 ਲੱਖ ਰੁਪਈਆ, ਚੰਗੇ ਟਾਇਰਾਂ ਦੇ ਵਿੱਚ ਆ। ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ ਜੀ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਗਾ। ਹਾਲਤ ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 98553 05756, 98553 05756। ਇਸ ਨੰਬਰ ਤੇ ਫੋਨ ਕਰਕੇ ਤੁਸੀਂ mahindra 585 DI tractor ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਨਹੀਂ ਹੁੰਦਾ, 2 ਲੱਖ ਰੁਪਈਆ ਡਿਮਾਂਡ ਰੱਖੀ ਹੈ ਵੀਰਾਂ ਨੇ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਸਾਰੇ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ, ਵੀਡੀਓ ਫੋਟੋਆਂ ਭੇਜ ਕੇ, ਸਾਰੀ ਜਾਣਕਾਰੀ ਲਿਖ ਕੇ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, combine 17 ਮਾਡਲ, Punjab ਨੰਬਰ ਆ, ਸਾਰੀ combine ਓਰੀਜਨਲ ਪਈ ਹੈ ਜੀ, ਕਰਤਾਰ ਕੰਪਨੀ ਦੀ combine ਆ। ਰੇਟ ਇਹਦਾ 15,95,000 ਰੁਪਈਆ ਰੇਟ ਆ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਜਲਾਲਾਬਾਦ ਏਰੀਏ ਦੇ ਵਿੱਚ, ਮੁਕਤਸਰ ਜਲਾਲਾਬਾਦ ਰੋਡ ਤੇ ਵੀਰਾਂ ਦਾ ਪਿੰਡ ਆ ਜੀ। ਜਲਾਲਾਬਾਦ ਏਰੀਏ ਦੇ ਵਿੱਚ ਇਹ combine ਵਿਕਾਊ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 94640 30042, 94640 30042। ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਇਹ combine ਕਰਤਾਰ ਕੰਪਨੀ ਦੀ ਖਰੀਦ ਸਕਦੇ ਹੋ। 17 ਮਾਡਲ ਆ ਜੀ, Punjab ਦਾ ਨੰਬਰ, ਵਧੀਆ ਸਾਫ਼ ਹਾਲਤ ਦੇ ਵਿੱਚ ਆ, ਸਾਰੀ combine ਓਰੀਜਨਲ ਆ, ਕਿਤੇ ਰੰਗ ਪੇਂਟ ਨਹੀਂ ਹੋਇਆ ਜੀ। ਬਾਕੀ ਤੁਸੀਂ ਜਾ ਕੇ ਇੱਕ ਵਾਰੀ ਚੈੱਕ ਜ਼ਰੂਰ ਸਾਧਨ ਨੂੰ ਕਰ ਲਿਆ ਕਰੋ, ਤਾਂ ਜੋ ਤੁਹਾਨੂੰ ਤਸੱਲੀ ਪੂਰੀ ਹੋ ਸਕੇ। ਭਰਾਵੋ, ਫੋਨ ਤੇ ਕੋਈ ਵੀ ਸੌਦਾ ਨਾ ਕਰਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਕੋਲ ਜਾ ਕੇ ਸੰਦ ਖਰੀਦ ਵੇਖ ਕੇ ਫਿਰ ਖਰੀਦਿਆ ਕਰੋ, ਫੋਨ ਤੇ ਕੋਈ ਵੀ ਕਿਸੇ ਨੂੰ ਪੇਮੈਂਟ ਨਾ ਕਰੋ। ਸਾਰੇ ਵੀਰਾਂ ਨੂੰ ਫੁੱਲ ਹਦਾਇਤਾਂ ਦਿੱਤੀਆਂ ਜਾਂਦੀਆਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।